ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਸਵਾਗਤ ਹੈ ਜੀ ਅੱਜ ਤੁਹਾਡਾ ਇੱਕ ਨਵੀਂ ਵੀਡੀਓ ਵਿੱਚ।
ਉਮੀਦ ਹੈ ਕਿ ਤੁਸੀਂ ਸਾਰੇ ਤੰਦਰੁਸਤ ਅਤੇ ਠੀਕ ਠਾਕ ਹੋਵੋਗੇ।
ਤੇ ਅੱਜ ਅਸੀਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਤੇ ਅਸੀਂ ਆਏ ਹੋਏ ਹਾਂ green city square market, Dabwali road, Bathinda. ਤੇ ਮਾਰਕੀਟ ਖੁੱਲੀ ਨੂੰ ਹੋ ਗਿਆ ਸਾਲ ਡੇਢ ਸਾਲ, ਤੇ ਅਸੀਂ ਇੱਕ ਵਲੌਗ ਪਹਿਲਾਂ ਵੀ ਬਣਾਇਆ ਸੀ ਅੱਜ ਤੋਂ ਅੱਠ ਦਸ ਮਹੀਨੇ, ਤੇ ਉਦੋਂ ਇਹ ਮਾਰਕੀਟ ਇੰਨੀ ਡਿਵੈਲਪ ਨਹੀਂ ਹੋਈ ਸੀ।
ਡਿਵੈਲਪ ਨਹੀਂ ਹੋਈ ਸੀ।
ਅੱਠ ਦਸ ਮਹੀਨੇ ਬਾਅਦ ਗੇੜਾ ਮਾਰਿਆ ਤੇ ਰੌਣਕ ਮੇਲਾ ਪੂਰਾ ਲੱਗਿਆ ਹੋਇਆ ਮਾਰਕੀਟ ਦੇ ਵਿੱਚ। ਬਠਿੰਡੇ ਇੱਕ ਯਾਰ ਬਹੁਤ ਹੀ ਸੋਹਣਾ ਤੇ ਵਧੀਆ ਕਨਸੈਪਟ ਤਿਆਰ ਕੀਤਾ ਹੋਇਆ, ਤੇ ਵੇਖਣ ਵਾਲੀ ਚੀਜ਼ ਹੈ, ਘੁੰਮਣ ਵਾਲੀ ਚੀਜ਼ ਹੈ, ਸ਼ੋਪਿੰਗ ਕਰਨ ਲਈ ਬਥੇਰੇ ਸ਼ੋਰੂਮ ਇੱਥੇ। ਤੇ ਆਪਾਂ ਇਸ ਵੀਡੀਓ ਦੇ ਵਿੱਚ ਸਾਰੀ ਮਾਰਕੀਟ ਘੁੰਮਾਂਗੇ। ਸਭ ਤੋਂ ਪਹਿਲਾਂ ਇੱਕ ਕੇ ਐਫ ਸੀ ਤੇ ਮੈਕਡੀ ਓਪਨ ਹੋਏ ਸੀਗੇ, ਤੇ ਉਸ ਤੋਂ ਬਾਅਦ ਹੁਣ ਕਾਫੀ ਸ਼ੋਰੂਮ ਇੱਥੇ ਓਪਨ ਹੋ ਚੁੱਕੇ ਆ। ਇੱਧਰਲੇ ਪਾਸੇ ਦੀ ਕਰਦੇ ਆਪਾਂ ਐਂਟਰੀ ਮਾਰਕੀਟ ਦੇ ਵਿੱਚ, ਤੇ ਬਹੁਤ ਹੀ ਯਾਰ ਸੋਹਣੀ ਤਿਆਰ ਕੀਤੀ ਹੋਈ ਆ। ਮਾਰਕੀਟਾਂ ਤਾਂ ਆਪਾਂ ਹੋਰ ਵੀ ਦੇਖੀਆਂ, ਪਰ ਇਹਦੀ ਵਰਗੀ ਕੋਈ ਰੀਸ ਨਹੀਂ ਕਿਸੇ ਦੀ।
ਹੁਣ ਮਾਰਕੀਟ ਦੇ ਵਿੱਚ ਕਾਫੀ ਝੂਲੇ ਵਗੈਰਾ, ਸਵਿੰਗਸ ਆ ਗਏ ਆ।
ਤੇ ਅੱਜ ਐਤਵਾਰ ਦਾ ਦਿਨ ਹੈ, ਐਤਵਾਰ ਹੋਣ ਕਰਕੇ ਵੀ ਕੁਝ ਜ਼ਿਆਦਾ ਰੌਣਕ ਮੇਲਾ ਲੱਗਿਆ ਹੋਇਆ। ਤੇ ਇੱਧਰਲੇ ਪਾਸੇ ਆ ਗਿਆ ਜੀ ਸਟਾਰਬਕ, ਤੇ ਇਹਦੇ ਬਿਲਕੁਲ ਸਾਹਮਣੇ ਦਾ ਕਾਫੀ ਬੀਨ, ਤੇ ਸਾਹਮਣੇ ਹੈ ਜੀ ਇਹ ਸਿਨੇਮਾ ਤਿਆਰ ਹੋ ਰਿਹਾ, ਤੇ ਬਿਲਡਿੰਗ ਲਗਭਗ ਬਾਹਰੋਂ ਤਿਆਰ ਹੋ ਚੁੱਕੀ ਹੈ, ਤੇ ਥੋੜਾ ਬਹੁਤ ਕੰਮ ਰਹਿ ਗਿਆ, ਮੇਰੇ ਖਿਆਲ 'ਚ ਦੋ ਚਾਰ ਮਹੀਨੇ ਤੱਕ ਸਿਨੇਮਾ ਵੀ ਚੱਲ ਪਊ। ਇਸ ਮਾਰਕੀਟ ਦੀ ਪਾਰਕਿੰਗ ਬਿਲਕੁਲ ਫ੍ਰੀ ਹੈ ਜੀ। ਜਦੋਂ ਆਪਾਂ ਮਾਰਕੀਟ 'ਚ ਐਂਟਰ ਕਰਦੇ ਹਾਂ ਤਾਂ ਇੱਥੇ ਖੜੇ ਸਿਕਿਉਰਿਟੀ ਗਾਰਡ ਆਪਾਂ ਨੂੰ ਗਾਈਡ ਕਰਦੇ ਰਹਿੰਦੇ ਗੱਡੀ ਕਿੱਧਰ ਲੈ ਕੇ ਜਾਣੀ ਹੈ। ਤੇ ਮਾਰਕੀਟ ਦੇ ਸਾਰੇ ਪਾਸੇ ਸੜਕ ਹੈ ਜੀ, ਤੇ ਸੜਕ ਦੇ ਨਾਲ ਨਾਲ ਪਾਰਕਿੰਗ ਬਣੀ ਹੋਈ ਹੈ, ਤੇ ਬਹੁਤ ਖੁੱਲ੍ਹੀ ਡੁੱਲੀ ਪਾਰਕਿੰਗ ਹੈ, ਪਾਰਕਿੰਗ ਦੀ ਕੋਈ ਦਿੱਕਤ ਨਹੀਂ।
ਮਾਰਕੀਟ
ਤੇ ਆ ਬੱਚਿਆਂ ਲਈ ਦੇਖੋ ਨਾ ਵੰਨ ਸਵੰਨੇ ਝੂਲੇ ਲੱਗੇ ਹੋਏ ਆ।
ਬੱਚਿਆਂ ਲਈ ਕਾਫੀ ਐਕਟੀਵਿਟੀਜ਼ ਆ ਗਈਆਂ ਹੁਣ ਮਾਰਕੀਟ ਦੇ ਵਿੱਚ।
ਤੇ ਐਂਟਰੈਂਸ ਯਾਰ ਇੱਕ ਇੱਥੇ ਟਰੀ ਲੱਗਿਆ ਹੋਇਆ ਬਹੁਤ ਹੀ ਸੋਹਣਾ। ਤੇ ਇਸ ਤੋਂ ਅੱਗੇ ਆਪਾਂ ਚੱਲਦੇ ਹਾਂ, ਗੱਲਬਾਤ ਕਰਾਂਗੇ ਇੱਥੇ ਕਿਹੜੇ ਕਿਹੜੇ ਸ਼ੋਰੂਮ ਖੁੱਲੇ ਹੋਏ ਆ। ਤੇ ਆ ਬੱਚਿਆਂ ਵਾਲੀ ਕਾਰ।
ਇਹ ਠੀਕ ਹੈ, ਯੂਨੀਕੌਰਨ।
ਤੇ ਸਭ ਤੋਂ ਪਹਿਲਾਂ ਆ ਗਿਆ ਜੀ ਇੱਧਰ ਨੌਕਆਊਟ। ਨੌਕਆਊਟ ਦੇ ਵਿੱਚ ਲਗਭਗ ਦਸ ਬਾਰਾਂ ਬ੍ਰਾਂਡ ਹੈ ਜੀ। ਤੋਂ ਅਸੀਂ ਉਦੋਂ ਪਹਿਲਾਂ ਮਾਰਕੀਟ ਦੇ ਵਿੱਚ ਆ ਕੇ ਬਲੌਗ ਬਣਾਇਆ ਸੀਗਾ ਇੱਥੇ, ਤੇ ਉਦੋਂ ਐਨੇ ਸ਼ੋਰੂਮ ਵਗੈਰਾ ਬਿਲਕੁਲ ਨਹੀਂ ਓਪਨ ਹੋਏ ਸੀਗੇ, ਤੇ ਅੱਜ ਤਾਂ ਯਾਰ ਪੂਰਾ ਰੌਣਕ ਮੇਲਾ ਲੱਗਿਆ ਹੋਇਆ, ਤੇ ਲੋਕ ਪਬਲਿਕ ਕਾਫੀ ਆਈ ਹੋਈ ਹੈ ਇੱਥੇ ਘੁੰਮਣ ਫਿਰਨ ਲਈ।
ਤੇ ਇਹ ਪੂਰਾ ਇੰਜੋਏ ਕਰ ਰਹੇ ਆ, ਇੱਕ ਇੱਧਰ ਤੇ ਇੱਕ ਉੱਧਰ। ਤੇ ਇਸ ਮਾਰਕੀਟ 'ਚ ਆਪਾਂ ਗੱਲ ਕਰੀਏ, ਸਾਰੇ ਚੰਗੇ ਚੰਗੇ ਬ੍ਰਾਂਡ ਇੱਥੇ ਓਪਨ ਹੋ ਚੁੱਕੇ ਆ ਤੇ ਸਾਰਿਆਂ ਤੇ ਚੰਗਾ ਡਿਸਕਾਊਂਟ ਲੱਗਿਆ ਹੋਇਆ। ਗਲੀ ਹੈ ਜਾਂ ਸੜਕ ਹੈ, ਜੋ ਵੀ ਕਹਿ ਸਕਦੇ ਆ। ਤੇ ਸਿਰਫ ਇੱਥੇ ਪੈਦਲ ਤੁਰ ਸਕਦੇ ਆ ਆਪਾਂ, ਕੋਈ ਵੀ ਵਹੀਕਲ ਜਾਂ ਟੂ ਵੀਲਰ ਜਾਂ ਫੋਰ ਵੀਲਰ ਇੱਥੇ ਨਹੀਂ ਆ ਸਕਦਾ। ਲੋ, ਟ੍ਰੇਨ ਆ ਗਈ, ਆਪਾਂ ਪਾਸੇ ਹੋ ਜਾਈਏ।
ਹਰਮਨ, ਇੱਧਰ ਹੋ ਜਾ ਬੇਟਾ। Toy train.
ਤੇ ਜੋ ਮੈਚ ਦੇਖਣ ਦੇ ਸ਼ੌਕੀਨ ਹੈ, ਉਹਨਾਂ ਲਈ ਖਾਸ ਪ੍ਰਬੰਧ ਹੈ। ਤੇ ਜੋ ਹਾਂ ਜੋ ਸੈਂਟਰ ਹੈ ਇਸ ਮਾਰਕੀਟ ਦਾ, ਸੈਂਟਰ ਪੁਆਇੰਟ ਆ, ਉੱਥੇ ਇੱਕ ਬਹੁਤ ਵੱਡੀ ਸਕਰੀਨ ਲੱਗੀ ਹੋਈ ਹੈ ਤੇ ਕਰਵ ਸਕਰੀਨ ਹੈ ਜੀ। ਤੇ ਜਦੋਂ ਕਿ ਕ੍ਰਿਕਟ ਦੇ ਮੈਚ ਵਗੈਰਾ ਚੱਲਦੇ ਆ ਤੇ ਇੱਥੇ ਡਿਸਪਲੇ ਕੀਤੇ ਜਾਂਦੇ ਆ ਤੇ ਦੇਖਣ ਦਾ ਪੂਰਾ ਨਜ਼ਾਰਾ ਆਉਂਦਾ, ਜਿਵੇਂ ਸਿਨੇਮੇ ਦੇ ਵਿੱਚ ਸਕਰੀਨ ਹੁੰਦੀ ਹੈ ਵੱਡੀ, ਬਸ ਉਸੇ ਤਰ੍ਹਾਂ ਫੀਲ ਹੁੰਦਾ। ਤੇ ਬਸ ਇਹ ਓਪਨ ਦੇ ਵਿੱਚ ਹੈ ਤੇ ਆਮ ਲੋਕ ਇੱਥੇ ਸਕਰੀਨ ਤੇ ਗਾਣੇ ਵਗੈਰਾ ਚੱਲਦੇ ਰਹਿੰਦੇ ਨਾਰਮਲ ਦਿਨਾਂ ਦੇ ਵਿੱਚ। ਤੇ ਜਿਵੇਂ ਜਿਵੇਂ ਸ਼ਾਮ ਹੁੰਦੀ ਜਾਂਦੀ ਹੈ ਤੇ ਜਦੋਂ ਲਾਈਟਿੰਗ ਚੱਲ ਪੈਂਦੀ ਹੈ, ਮਾਰਕੀਟ ਨੂੰ ਮਾਰਕੀਟ ਹੋਰ ਵੀ ਸੋਹਣੀ ਬਣ ਜਾਂਦੀ ਹੈ ਤੇ ਵੇਖਣ ਵਾਲਾ ਹੁੰਦਾ ਇੱਥੋਂ ਦਾ ਸੀਨ। ਸਾਰੀ ਮਾਰਕੀਟ ਦੇ ਵਿੱਚ ਡੈਕੋਰੇਸ਼ਨ ਤੇ ਜੋ ਇੱਥੋਂ ਦੀ ਬਣਾਵਟ ਹੈ ਯਾਰ, ਬਹੁਤ ਹੀ ਸੋਹਣੀ ਕੀਤੀ ਹੋਈ ਹੈ। ਤੇ ਜਿਵੇਂ ਇੱਧਰ ਫੁਹਾਰੇ ਚੱਲ ਰਹੇ ਆ ਤੇ ਨਾਲ ਇਹਨਾਂ ਦੇ ਵਿੱਚ ਲਾਈਟਿੰਗ ਚੱਲ ਰਹੀ ਹੈ ਤੇ ਜਿਵੇਂ ਜਿਵੇਂ ਹਨੇਰਾ ਹੋਊਗਾ, ਇਹ ਫੁਹਾਰੇ ਹੋਰ ਵੀ ਸੋਹਣੇ ਲੱਗਣ ਲੱਗ ਜਾਣਗੇ। ਜੇ ਆਪਾਂ ਇਸ ਮਾਰਕੀਟ ਦੀ ਐਂਟਰੈਂਸ ਦੀ ਗੱਲ ਕਰੀਏ ਤਾਂ ਘੱਟੋ ਘੱਟ ਚਾਰ ਪੰਜ ਐਂਟਰੈਂਸ ਹੈਗੀਆਂ ਤੇ ਆਪਾਂ ਕਿਤੇ ਵੀ ਗੱਡੀ ਲਾ ਕੇ ਕਿਸੇ ਵੀ ਐਂਟਰੈਂਸ ਤੋਂ ਐਂਟਰ ਕਰ ਸਕਦੇ ਹਾਂ, ਕੋਈ ਦਿੱਕਤ ਨਹੀਂ। ਤੇ ਵਧੀਆ ਖੁੱਲ੍ਹੀ ਡੁੱਲੀ ਯਾਨੀ ਕਿ ਪਾਰਕਿੰਗ ਹੈ ਇੱਥੇ ਤੇ ਐਂਟਰੈਂਸ ਵੀ ਬਹੁਤ ਹੀ ਵਧੀਆ ਬਣੀਆਂ ਹੋਈਆਂ। ਜਿਵੇਂ ਸਾਡੇ ਪਿਛਲੇ ਪਾਸੇ ਇੱਕ ਐਂਟਰੈਂਸ ਹੈ ਤੇ ਇੱਧਰ ਪਹਿਲਾਂ ਤਾਂ ਪੰਛੀ ਦੇਖੋ ਕਿੰਨੇ ਸੋਹਣੇ ਬਣੇ ਹੋਏ ਆ, ਇਹ ਸਾਰੇ ਮੈਟਲ ਦੇ ਬਣੇ ਹੋਏ ਆ। ਤੇ ਸਾਹਮਣੇ ਇੱਕ ਪਾਰਕਿੰਗ ਆ ਗਈ ਤੇ ਐਸ ਐਂਟਰੈਂਸ ਇੱਧਰ ਬਣਿਆ ਹੋਇਆ ਜੀ ਸੈਲਫੀ ਪੁਆਇੰਟ, ਫੋਟੋ ਵਗੈਰਾ ਖਿੱਚਣ ਨੂੰ ਬਹੁਤ ਹੀ ਸੋਹਣਾ ਪੁਆਇੰਟ ਬਣਿਆ ਹੋਇਆ। ਅਮਰਤ ਚੱਲੀ ਹੈ ਫੋਟੋ ਖਿਚਵਾਉਣ ਵਾਸਤੇ ਹੈ ਤੇ ਨਾਲ ਹਰਮਨ ਵੀ।
ਅੱਜ ਮੌਸਮ ਦੀ ਗੱਲ ਕਰੀਏ, ਮੌਸਮ ਤਾਂ ਬਹੁਤ ਵਧੀਆ ਸੀਗਾ। ਮੌਸਮ ਪੂਰਾ ਵਧੀਆ ਹੋਇਆ ਪਿਆ, ਠੰਡਾ ਠੰਡਾ, ਤੇ ਇਸੇ ਕਰਕੇ ਅਸੀਂ ਕਿਹਾ ਚਲੋ ਅੱਜ ਮਾਰਕੀਟ ਘੁੰਮ ਕੇ ਆਉਂਦੇ ਹਾਂ।
ਇਹ ਮਾਰਕੀਟ ਸਾਡੇ ਘਰ ਤੋਂ ਨੇੜੇ ਹੀ ਹੈ, ਚਾ ਤਿੰਨ ਚਾਰ ਕਿਲੋਮੀਟਰ ਹੀ ਪੈਂਦੀ ਹੈ, dabwali road. ਤੇ ਜੇ ਇੱਥੇ ਪਹੁੰਚਣਾ ਹੋਵੇ ਆਪਾਂ, ਏਮਜ਼ ਦੇ ਬਿਲਕੁਲ ਨੇੜੇ ਆ। ਏਮਜ਼ ਬਾਅਦ ਚ ਆਉਂਦਾ, ਇਹ ਮਾਰਕੀਟ ਪਹਿਲਾਂ ਆ ਜਾਂਦੀ ਹੈ। ਆ ਗਏ ਓਕਟੇਵ ਦੇ, ਇੱਥੇ ਲੱਗੀ ਹੋਈ ਜੀ clearance offer, flat sixty percent off on all stock. ਆਪਾਂ ਅੰਦਰ ਜਾ ਕੇ ਦੇਖਾਂਗੇ। ਤੇ ਇੱਥੇ ਅਮਰਤ ਨੂੰ ਇੱਕ ਜੀਨਸ ਤੇ ਇੱਕ ਟੀ-ਸ਼ਰਟ ਪਸੰਦ ਆ ਗਈ ਹੈ ਤੇ ਹੁਣ ਅਸੀਂ ਕਰਾਉਣ ਲੱਗੇ ਹਾਂ ਬਿਲਿੰਗ। ਲਓ ਜੀ, ਸ਼ੋਪਿੰਗ ਹੋ ਗਈ ਆ। ਜਿਵੇਂ ਹੁਣ ਥੋੜ੍ਹਾ ਥੋੜ੍ਹਾ ਹਨੇਰਾ ਹੋ ਗਿਆ ਤੇ ਲਾਈਟਿੰਗ ਦੇ ਵਿੱਚ ਯਾਰ ਫੁਹਾਰੇ ਕਿੰਨੇ ਸੋਹਣੇ ਲੱਗ ਰਹੇ ਆ।
ਤੇ ਸਾਹਮਣੇ ਜਿਹੜੇ ਉਹ ਤੋਂ ਆਹ ਪੁਲ ਜਿਹੇ ਬਣੇ ਹੋਏ ਆ, ਇਹਨਾਂ ਤੇ ਵੀ ਲਾਈਟਿੰਗ ਬਹੁਤ ਸੋਹਣੀ ਲੱਗਦੀ ਆ, ਬਹੁਤ ਹੀ ਸੋਹਣਾ ਮਾਹੌਲ ਬਣਿਆ ਹੋਇਆ। ਤੇ ਇੱਥੇ ਯਾਰ ਅਸੀਂ ਕਈ ਵਾਰੀ ਦਿਨੇ ਆਉਣੇ ਹੁੰਦੇ ਆ ਨਾ, ਤੇ ਇੱਥੇ ਫੋਟੋ ਸ਼ੂਟ ਵਾਲੇ, ਫੋਟੋਆਂ ਖਿਚਾਉਣ ਵਾਲੇ, ਰੀਲਾਂ ਬਣਾਉਣ ਵਾਲੇ ਤੇ ਬਾਹਲੀ ਜਨਤਾ ਹੁੰਦੀ ਹੈ। ਇੱਧਰਲੇ ਪਾਸੇ ਬਹੁਤ ਹੀ ਸੋਹਣਾ ਵਿਊ ਪੁਆਇੰਟ ਬਣਿਆ ਹੋਇਆ। ਇਹ ਵੀ ਇੱਕ ਇੱਧਰੋਂ ਐਂਟਰੈਂਸ ਹੈ ਤੇ ਕਿੰਨੀ ਸੋਹਣੀ ਲਾਈਟਿੰਗ ਕੀਤੀ ਹੋਈ ਹੈ ਯਾਰ। ਤੇ ਇੱਥੇ ਇੱਕ ਫਲੋਰ ਬਣਿਆ ਹੋਇਆ ਤੇ ਕਈ ਵਾਰੀ ਤਾਂ ਇੱਥੇ ਭੰਗੜਾ ਵੀ ਪੈਂਦਾ ਜਦੋਂ ਮੈਚ ਵਗੈਰਾ ਚੱਲਦਾ ਹੁੰਦਾ। ਤੇ ਮਾਰਕੀਟ ਦੇ ਵਿੱਚ ਯਾਰ ਗ੍ਰੀਨਰੀ ਦਾ ਵੀ ਪੂਰਾ ਧਿਆਨ ਰੱਖਿਆ ਹੋਇਆ, ਸਾਰੇ ਪਾਸੇ ਦਰਖਤ, ਬੂਟੇ ਹਨਾ, ਤੇ ਫੁੱਲਦਾਰ ਬੂਟੇ, ਬੜਾ ਕੁਝ ਲੱਗਿਆ। ਤੇ ਘੁੰਮਦੇ ਘੁਮਾਉਂਦੇ ਆ ਬਾਈ ਦੋ ਮਿਲ ਗਏ, ਕਹਿੰਦੇ ਸਾਨੂੰ ਵੀ ਵਲੌਗ ਦੇ ਵਿੱਚ ਲੈ ਲਓ। ਕਿ ਬਾਈ ਨਾ ਆਪਣਾ?
ਜਸਪਾਲ ਸਿੰਘ ਜੀ।
ਜਸਪਾਲ ਸਿੰਘ। ਤੇਰਾ ਨਾ ਵੀਰੇ?
ਕਿੱਥੋਂ ਆਏ ਹੋ ਤੁਸੀਂ?
ਆ ਸਾਡਾ ਹੀ ਪਿੰਡ ਪੰਜਾਬ ਹੈ, ਇੱਥੇ ਨੇੜੇ ਹੀ ਹੈ ਜੀ।
ਠੀਕ ਹੈ, ਓਕੇ ਵੀਰੇ। ਤੇ ਇੱਧਰ ਆ ਗਿਆ ਜੀ ਪੂਮਾ ਦਾ ਸ਼ੋਰੂਮ। ਤੇ ਜਿਵੇਂ ਜਿਵੇਂ ਹਨੇਰਾ ਹੋ ਗਿਆ, ਰੌਣਕ ਮੇਲਾ ਪੂਰਾ ਵਧੀ ਜਾਂਦਾ।
ਟਿਕਟ ਲੈਣੀ ਹੈ ਬੇਟਾ।
ਹਰਮਨ ਜਿੱਦ ਕਰਦਾ ਪਿਆ, ਕਹਿੰਦਾ ਮੈਂ ਟ੍ਰੇਨ ਤੇ ਝੂਟਾ ਲੈਣਾ। ਇਹਨੂੰ ਕਿਹਾ ਸੀ ਟ੍ਰੇਨ ਆ ਲੈਂਦੇ ਫਿਰ ਲੈਣੀ, ਪਰ ਇਹ ਕਾਹਲਾ ਪਿਆ ਹੋਇਆ। ਕਹਿੰਦਾ
ਹੁਣ ਅਸੀਂ ਟਿਕਟ ਲੈ ਲਈਏ ਟ੍ਰੇਨ ਦੀ, ਫਿਰ ਹਰਮਨ ਨੂੰ ਟ੍ਰੇਨ ਦਾ ਸਫ਼ਰ ਕਰਾਉਂਦੇ ਆ।
ਕਿੱਥੇ ਜਾਣਾ ਟ੍ਰੇਨ ਤੇ ਬਹਿ ਕੇ?
ਜੋਵੀਅਲ ਕੋ ਬੁਲਾ ਕੇ ਲੈ ਯਾਰ, ਲੇਟ ਕਿੱਥੇ? ਹਰਮਨ, ਕਿੱਥੇ ਜਾਏਂਗੇ ਟ੍ਰੇਨ ਤੇ?
ਟ੍ਰੇਨ ਤੇ ਬਹਿ ਕੇ ਕਿੱਥੇ ਜਾਣਾ?
ਬੋਲੋ।
ਲੱਕੜ ਚਾਚੂ ਕੋਲੇ।
ਵਿਗੜ ਵਿਗੜ ਚਾਚੂ ਕੋਲ ਜਾਣਾ ਹੈ, ਕੈਨੇਡਾ ਜਾਣਾ ਹੈ।
ਅੱਛਾ
ਦੇਖੋ ਟ੍ਰੇਨ ਤੇ ਪਹੁੰਚ ਜੂਗਾ ਇਹ ਕੈਨੇਡਾ ਕਿ ਨਹੀਂ।
ਯਾਰ ਜਿੰਨੇ ਵੀ ਆ ਬੂਟੇ ਲੱਗੇ ਹੋਏ ਨੇ ਪਿੱਛੇ, ਇਹਨਾਂ ਦੇ ਵਿੱਚ ਸਪੀਕਰ ਲੱਗੇ ਹੋਏ ਆ ਤੇ ਹਲਕਾ ਹਲਕਾ ਮਿਊਜ਼ਿਕ ਚੱਲਦਾ ਰਹਿੰਦਾ।
ਆ ਦਿਖਾ, ਦੇਖ, ਇੱਧਰ ਵੀ ਲੱਗਿਆ ਬੈਠਾ ਹੈ। ਹੁਣ ਤਾਂ ਚੱਲ ਉਹ ਹੀ ਲੈ ਲਓ।
ਤੇ ਸਾਹਮਣੇ ਜੋ ਯਾਰ ਸਿਨੇਮਾ ਬਣ ਰਿਹਾ, ਸਿਨੇਮੇ ਦੀ ਬਿਲਡਿੰਗ ਦੇਖੋ ਨਾ ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਹੈ। ਹਰਮਨ ਪਹਿਲਾਂ ਕਹਿੰਦਾ ਸੀ ਟ੍ਰੇਨ ਤੇ ਲੈਣਾ, ਪਰ ਆਹ ਝੂਲਾ ਦੇਖ ਕੇ ਇਹਦਾ ਮਨ ਬਦਲ ਗਿਆ, ਕਹਿੰਦਾ ਮੈਂ ਤਾਂ ਆਈਸਕ੍ਰੀਮ ਦੇ ਝੂਟੇ ਲੈਣੇ ਆ।
ਜ਼ਰਾ ਸਬਰ ਕਰੋ।
ਸਬਰ ਕਰੀਏ ਮਾੜਾ ਜਿਹਾ।
ਹਾਂ, ਸਬਰ ਕਰੋ।
ਠੀਕ ਹੈ, ਚੱਲ ਪਿਆ।
ਚੱਲ ਹੁਣ ਚੱਲ ਪਿਆ, ਛੱਡਣਾ ਨਹੀਂ ਹਰਮਨ, ਓਕੇ?
ਹਾਂ ਕਰਦੇ ਕਰਦੇ ਤੇਜ਼ ਯਾਰ।
ਹਾਂ ਕਰ, ਬਾਲਾ ਵੀ ਨਾ ਕਰਿਓ।
ਹਾਂ ਤੇ ਇੱਧਰ ਜੰਪਿੰਗ ਲਾਈਨ,
ਬੰਟਿੰਗ।
ਬੱਚੇ ਪੂਰਾ ਇੰਜੋਏ ਕਰ ਰਹੇ ਆ। ਤੇ ਜਿੰਨੇ ਵੀ ਆ ਬੱਚਿਆਂ ਦੀ ਐਕਟੀਵਿਟੀਜ਼ ਲਈ ਚੀਜ਼ਾਂ ਹੈਗੀਆਂ, ਪਹਿਲਾਂ ਹੈ ਨਹੀਂ ਸੀਗੀਆਂ। ਤੇ ਇੱਥੋਂ ਪੁੱਛਿਆ, ਇਹ ਅਠਾਰਾਂ ਜੁਲਾਈ ਤੋਂ ਸ਼ੁਰੂ ਹੋਇਆ ਜੀ, ਇਹ ਜੋ ਬੱਚਿਆਂ ਦੇ ਐਕਟੀਵਿਟੀ ਕਰਨ ਲਈ ਝੂਲੇ ਵਗੈਰਾ ਹੈਗੇ ਆ, ਅਠਾਰਾਂ ਜੁਲਾਈ ਤੋਂ ਸ਼ੁਰੂ ਹੋਏ ਆ ਤੇ ਡੇਲੀ ਹੁੰਦੇ ਆ ਇਹ। ਤੇ ਇੱਕ ਦੀ ਸੌ ਕੁ ਰੁਪਏ ਟਿਕਟ ਹੈ ਜੀ। ਤੇ ਲਓ ਜੀ, ਝੂਟੇ ਬਾਅਦ ਆ ਗਏ, ਝੂਟੇ ਲੈ ਕੇ ਖੁਸ਼ ਆ ਹੁਣ।
ਹਰਮਨ, ਚੱਕਰ ਤਾਂ ਨਹੀਂ ਆ ਰਹੇ?
ਚਲੋ ਬਾਬਾ ਹੁਣ।
ਤੇ ਤਕਰੀਬਨ ਹਰੇਕ ਸ਼ੋਰੂਮ ਨੇ ਯਾਰ ਸੇਲ ਲਾਈ ਹੋਈ ਹੈ। ਤੇ ਠੀਕ ਹੈ, ਜਿਵੇਂ ਅਸੀਂ ਆਹ ਪਰਚੇਜ ਕੀਤਾ ਸਾਨੂੰ
ਹਾਂ, ਅਸੀਂ ਫਾਇਦਾ ਚੁੱਕ ਹੀ ਲਿਆ ਜੇ ਪਹਿਲਾਂ।
ਸਾਢੇ ਕੁ ਅੱਠ ਸੌ ਰੁਪਏ ਦੀ ਪੈਂਟ ਸੀਗੀ ਤੇ ਚਾਰ ਸੌ ਰੁਪਏ ਦੀ ਟੀ-ਸ਼ਰਟ ਪਈ ਹੈ। ਤਕਰੀਬਨ ਯਾਰ ਸਾਰੇ ਵੱਡੇ ਵੱਡੇ ਬ੍ਰਾਂਡ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ ਸਾਰੇ ਹੈਗੇ ਇੱਥੇ, ਤੇ ਹਾਂ ਸਾਰਿਆਂ ਤੇ ਚੰਗੀ ਆਫਰ ਲੱਗੀ ਹੋਈ ਹੈ। ਤੇ ਆਪਾਂ ਇੱਕ ਅੱਧੇ ਸ਼ੋਰੂਮ ਦੇ ਵਿੱਚ ਹੋਰ ਜਾਵਾਂਗੇ, ਇਹ ਗੱਲਬਾਤ ਹੈ ਨਾ ਵੀ ਇੱਥੇ ਕੀ ਡਿਸਕਾਊਂਟ ਵਗੈਰਾ ਚੱਲਦਾ ਮਾਰਕੀਟ ਦੇ ਵਿੱਚ, ਕਿੰਨਾ ਕੁ ਕੋਸਟਲੀ ਹੈ, ਕਿ ਜਿਹੜੇ ਦੂਜੇ ਸ਼ੋਰੂਮ ਹੁੰਦੇ ਆ ਉਹਨਾਂ ਦੇ ਬਰਾਬਰ ਹੀ ਰੇਟ ਹੈ ਕਿ ਵੱਧ ਘੱਟ ਹੈ, ਸਾਰੀ ਗੱਲਬਾਤ ਕਰਾਂਗੇ ਆਪਾਂ।
ਤੇ ਆ ਗਈ ਜੀ ਸੱਥ ਮਾਰਕੀਟ ਦੀ, ਸੱਥ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ।
ਮਾਰਕੀਟ ਦੇ ਵਿੱਚ ਇੱਕ ਇਹ ਬਹੁਤ ਵਧੀਆ ਗੱਲ ਹੈ ਕਿ ਆਪਾਂ ਨੂੰ ਥਾਂ ਥਾਂ ਤੇ ਬੈਠਣ ਵਾਸਤੇ ਸੀਟਸ ਹੈਗੀਆਂ, ਬੈਠਣ ਵਾਸਤੇ ਪੂਰਾ ਪ੍ਰਬੰਧ ਕੀਤਾ ਹੋਇਆ ਥਾਂ ਥਾਂ ਤੇ।
ਜੇ ਬੰਦਾ ਥੱਕ ਜਾਂਦਾ ਤਾਂ ਬੈਠ ਜਾਓ।
ਥੱਕ ਜਾਂਦਾ ਬੈਠ ਜਾਂਦਾ। ਮਾਰਕੀਟ ਐਡੀ ਹੈ ਵੈਸੇ, ਥੱਕ ਵੀ ਜਾਂਦਾ ਘੁੰਮਦੇ ਘੁੰਮਦੇ।
ਤੇ ਆਪਾਂ ਇੱਕ ਆਹ ਸ਼ੋਰੂਮ ਹੈ ਜੀ ਕੱਪੜੇ ਦਾ ਲਿਵਰਪੂਲ, ਤੇ ਆਪਾਂ ਇਹਦੇ ਅੰਦਰ ਜਾ ਕੇ ਦੇਖਦੇ ਹਾਂ ਤੇ ਗੱਲਬਾਤ ਕਰਾਂਗੇ ਇੱਥੇ ਕੀ ਸਕੀਮ ਵਗੈਰਾ ਚੱਲਦੀ ਹੈ ਤੇ ਆਪਾਂ ਨੂੰ ਕਿੰਨੇ ਕੁ ਦੇ ਕੱਪੜੇ ਵਗੈਰਾ ਪੈਂਦੇ ਆ। ਤੇ ਲਓ ਜੀ, ਐਂਟਰ ਕਰ ਗਏ ਅਸੀਂ ਲਿਵਰਪੂਲ ਦੇ ਸ਼ੋਰੂਮ ਦੇ ਵਿੱਚ। ਤੇ ਇਹਨਾਂ ਨੇ ਦੱਸਿਆ ਵੀ ਇੱਥੇ ਓਨਲੀ ਜੈਂਟਸ ਵੀਅਰ ਹੀ ਮਿਲਦਾ ਜੀ, ਤੇ ਜੈਂਟਸ ਵੀਅਰ ਦੀ ਕਾਫੀ ਵੈਰਾਈਟੀ ਹੈ। ਨਾ ਹੀ ਇੱਥੇ ਬੱਚਿਆਂ ਦਾ ਕੋਈ ਕੱਪੜਾ ਤੇ ਨਾ ਹੀ ਕੋਈ ਲੇਡੀਜ਼ ਦਾ। ਤੇ ਯਾਨੀ ਕਿ
ਹੂੰ ਸਾਨੂੰ ਕੋਈ ਫਾਇਦਾ ਨਹੀਂ ਹੈਗਾ। ਉਹੀ ਆ, ਲੇਡੀਜ਼ ਵਾਸਤੇ ਕਾਫੀ ਚੁਆਇਸ ਚਾਹੀਦੀਆਂ ਲੇਡੀਜ਼ ਨੂੰ ਤੇ ਜੈਂਟਸ ਥੋੜੇ ਘੱਟ ਚੁਆਇਸ ਵਾਲੇ ਹੁੰਦੇ ਆ।
ਤੇ ਸ਼ੋਰੂਮ ਦੇਖ ਕੇ ਪਤਾ ਲੱਗਦਾ ਯਾਰ ਕਿੰਨਾ ਵੈਲ ਪਲੈਨਡ ਕੀਤਾ ਹੋਇਆ ਸਾਰਾ ਕੁਝ, ਤੇ ਕੋਈ ਖਲਾਰਾ ਨਹੀਂ, ਕੋਈ ਕੁਝ ਨਹੀਂ। ਕਾਰਨ ਇਹੀ ਹੈ, ਇੱਥੇ ਲੇਡੀਜ਼ ਵਾਸਤੇ ਕੱਪੜੇ ਵਗੈਰਾ ਹੈ ਨਹੀਂ। ਤੇ ਇੱਥੋਂ ਦੀ ਵੈਰਾਈਟੀ ਤਾਂ ਅਸੀਂ ਦੇਖ ਲਈ ਹੈ, ਪਰ ਹੁਣ ਰੇਟ ਵਗੈਰਾ ਦੀ ਗੱਲ ਕਰ ਲਈਏ। ਤੇ ਇਸ ਸਟੋਰ ਦੇ ਜੋ ਮੈਨੇਜਰ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਇਹ ਹੈ ਜੀ ਇਸ ਸਟੋਰ ਦੇ ਮੈਨੇਜਰ ਸਾਹਿਬ।
ਹੈਲੋ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੇ ਦੱਸੋਗੇ ਸਰ, ਸਟੋਰ ਤੇ ਕੀ ਸਕੀਮ ਵਗੈਰਾ ਚੱਲ ਰਹੀ ਹੈ?
ਬਾਏ ਵਨ ਗੈਟ ਥ੍ਰੀ, ਯਾਨੀ
ਯਾਨੀ ਕਿ ਇੱਕ ਚੀਜ਼ ਲਵਾਂਗੇ ਆਪਾਂ ਤੇ ਨਾਲ ਟੋਟਲ ਤਿੰਨ ਲਿਜਾ ਸਕਦੇ ਹਾਂ, ਦੋ ਫ੍ਰੀ ਹੋ ਜਾਣਗੇ ਨਾਲ।
ਤਿੰਨ ਤਿੰਨ ਜੀ, ਦੋ ਫਰੀ ਤੋਂ
ਤੇ ਮੰਨ ਲਓ ਜਿਵੇਂ ਪੰਤਾਲੀ ਸੌ ਰੁਪਏ ਦੀ ਪੈਂਟ ਹੈ ਤੇ ਆਪਾਂ ਨੂੰ ਪੰਤਾਲੀ ਸੌ ਦੇ ਵਿੱਚ ਤਿੰਨ ਮਿਲ ਸਕਦੇ ਆ ਉਸੇ ਰੇਂਜ 'ਚ।
ਤਿੰਨ ਜੀ, ਪੰਦਰਾਂ ਸੌ ਦੀ ਇੱਕ ਪੈਂਟ ਪੈ ਗਈ ਆਪਾਂ ਨੂੰ ਜੇ ਉਹਦੀ ਕੱਢੀਏ ਤਾਂ ਕੋਸਟ।
ਠੀਕ ਹੈ, ਓਕੇ ਓਕੇ।
ਹਾਂਜੀ ਹਾਂਜੀ,
ਤੇ ਜੇਕਰ ਕੋਈ ਸਿੰਗਲ ਪੀਸ ਲੈਣਾ ਹੋਵੇ?
ਉਹ ਫਿਫਟੀ ਪਰਸੈਂਟ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ।
ਜਿਵੇਂ ਅਸੀਂ ਆਹ ਟੀ-ਸ਼ਰਟ ਦੇਖ ਰਹੇ ਹਾਂ ਜੀ, ਤੇ ਟੀ-ਸ਼ਰਟ ਦਾ ਕੱਪੜਾ ਬਹੁਤ ਵਧੀਆ।
ਸਟੱਫ ਬਹੁਤ ਸੋਹਣਾ, ਸਟੱਫ ਵਧੀਆ ਇਹਦਾ। ਐਮ ਆਰ ਪੀ ਹੈਗੀ ਹੈ ਜੀ
ਐਮ ਆਰ ਪੀ ਦੇਖੀਏ ਜੇ ਤੇਰਾਂ ਸੌ ਨੜਿਨਵੇਂ, ਚੌਦਾਂ ਸੌ ਰੁਪਏ ਐਮ ਆਰ ਪੀ ਹੋ ਗਈ।
ਚੌਦਾਂ ਸੌ ਹੀ ਹੈ ਤੇ ਆਪਾਂ ਨੂੰ ਸੱਤ ਸੌ ਦੀ ਪੈ ਜੂਗੀ ਟੀ-ਸ਼ਰਟ।
ਜੇ ਆਪ ਜੇ ਸਿੰਗਲ ਲਵਾਂਗੇ ਤਾਂ ਆਪਾਂ ਨੂੰ ਸੱਤ ਸੌ ਦੀ, ਤੇ ਜੇਕਰ ਆਪਾਂ ਸਿੰਗਲ ਨਹੀਂ ਲੈਣੀ ਜਾਂ ਦੋ ਜਾਂ ਤਿੰਨ ਟੀ-ਸ਼ਰਟਾਂ ਲੈਣੀਆਂ ਤਾਂ ਚੌਦਾਂ ਸੌ ਐਮ ਆਰ ਪੀ ਦੀ।
ਫਿਰ ਇਹ ਜ਼ਿਆਦਾ ਸਸਤੀ ਪੈ ਜੂਗੀ।
ਆਪਾਂ ਜੇ ਹੋਰ ਦੇਖੀਏ, ਜਿਵੇਂ ਆਹ ਪਈਆਂ, ਚੌਦਾਂ ਸੌ ਦੇ ਵਿੱਚ ਆਪਾਂ ਨੂੰ ਤਿੰਨ ਮਿਲ ਜਾਣਗੀਆਂ। ਤੇ ਤੁਸੀਂ ਆਪ ਦੇਖ ਲਓ ਇੱਕ ਦਾ ਕਿੰਨਾ ਕੁ ਪ੍ਰਾਈਸ ਪੈ ਗਿਆ, ਚੌਦਾਂ ਸੌ ਦੀ ਤਿੰਨ ਹੈ ਜਾਂ ਪੰਦਰਾਂ ਸੌ ਦੀ ਤਿੰਨ ਹੈ, ਸਾਢੇ ਚਾਰ ਪੰਜ ਸੌ ਰੁਪਏ ਦੀ ਇੱਕ ਹੋ ਗਈ। ਬਿਲਕੁਲ ਜਾਇਜ਼ ਰੇਟ ਹੈ ਜੀ।
ਹਮ, ਨਹੀਂ, ਸਟੱਫ ਵੀ ਠੀਕ ਹੈ ਜੀ।
ਆਹ ਦੇਖੋ,
ਤੇ ਆਪਣੀ ਜੀਨ ਦੀ ਵੈਰਾਈਟੀ ਆ ਗਈ ਹੈ ਜੀ।
ਆਹ ਲਾਈਟ ਕਲਰ ਆ ਗਿਆ। ਇਹ ਬੂਟ ਕੱਟ ਔਰ ਸਟ੍ਰੇਟ ਫਿਟ ਦੋਨੋਂ ਆਰਟੀਕਲ ਪਏ ਆਪਣੇ ਕੋਲ।
ਬੂਟ ਕੱਟ ਤੇ ਸਟਰੇਟ ਸਾਰੇ ਆਰਟੀਕਲ ਹੈਗੇ ਆ ਜੀ, ਤੇ
ਕਲਰ ਸਾਰੇ ਪਏ ਨੇ, ਆ ਕਲਰ ਦੇਖ ਸਕਦੇ ਹੋ, ਅਲੱਗ ਨੇ।
ਕਲਰ ਬਿਲਕੁਲ ਤਕਰੀਬਨ ਸਾਰੇ ਹੀ ਹੈਗੇ ਜਿੰਨੇ ਹੁੰਦੇ ਆ ਜੀਨਸ ਦੇ।
ਸਲਿਮ ਫਿਟ ਦੇਖਣੇ, ਸਲਿਮ ਫਿਟ ਵੀ ਪਈ ਹੈ ਜੀ, ਆਹ ਸਲਿਮ ਫਿਟ ਆ ਦੇਖੋ।
ਤੇ ਜਿਵੇਂ ਆਹ ਟਰਾਊਜ਼ਰ ਹੈ ਜੀ, ਟਰਾਊਜ਼ਰ ਦਾ ਐਮ ਆਰ ਪੀ ਮੇਰੇ ਖਿਆਲ ਇਕੱਤੀ ਬੱਤੀ ਸੌ ਰੁਪਈਆ। ਜੇਕਰ ਆਪਾਂ ਤਿੰਨ ਲੈਂਦੇ ਹਾਂ ਤਾਂ ਹਜ਼ਾਰ ਰੁਪਏ ਦਾ ਪੈ ਗਿਆ, ਹਜ਼ਾਰ ਇੱਕ ਜਾਂ ਇੱਕ ਹਜ਼ਾਰ ਪੰਜਾਹ ਦਾ ਪੈ ਗਿਆ, ਤੇ ਕੋਈ ਮਾੜਾ ਨਹੀਂ ਹੈ ਇਸ ਰੇਟ 'ਚ। ਬਹੁਤ ਵਧੀਆ ਵਧੀਆ ਆਰਟੀਕਲ ਪਏ ਆ ਜੀ।
ਇਸ ਮਾਰਕੀਟ ਦੇ ਸਾਰੇ ਸਟੋਰਾਂ ਤੇ ਇੱਕ ਸਕੀਮ ਚੱਲ ਰਹੀ ਹੈ ਜੀ, ਤੇ ਜੋ ਵੀ ਪੰਜ ਹਜ਼ਾਰ ਦੀ ਸ਼ਾਪਿੰਗ ਕਰਦਾ ਉਸ ਨੂੰ ਇੱਕ ਕੂਪਨ ਦਿੱਤਾ ਜਾਂਦਾ, ਤੇ ਇਸ ਕੂਪਨ ਦੇ ਬੇਸ ਤੇ ਦੀਵਾਲੀ ਵੇਲੇ ਲੱਕੀ ਡਰਾ ਕੱਢਿਆ ਜਾਣਾ, ਤੇ ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਇਨਾਮ ਹੈ। ਤੇ ਜੱਪ ਨੂੰ ਐਵੇਂ ਹੋਇਆ ਪਿਆ ਮੰਮਾ ਨੇ ਸ਼ਾਪਿੰਗ ਕਰ ਲਈ, ਮੈਂ ਕਿਹਾ ਪਿੱਛੇ ਰਹਿ ਗਈ ਹਾਂ, ਤੇ ਹੁਣ ਸਾਨੂੰ ਲੈ ਕੇ ਚੱਲੀ ਇਹ ਪਰਪਲ ਕਿੱਡ ਵਾਲਿਆਂ ਦੇ, ਕਹਿੰਦੀ ਮੈਂ ਵੀ ਸ਼ਾਪਿੰਗ ਕਰਨੀ ਹੈ। ਤੇ ਆਪਾਂ ਦੇਖਦੇ ਹਾਂ ਇਹ ਸ਼ੋਰੂਮ ਤੇ ਕੀ ਕੁਝ ਮਿਲਦਾ ਆਪਾਂ ਨੂੰ। ਤੇ ਅੰਦਰ ਡੈਕੋਰੇਸ਼ਨ ਤਾਂ ਬਹੁਤ ਸੋਹਣੀ ਕੀਤੀ ਹੋਈ ਸ਼ੋਰੂਮ ਦੀ, ਤੇ ਬੱਚਿਆਂ ਵਾਸਤੇ ਸ਼ਾਪਿੰਗ ਕਰਦੇ ਹਾਂ ਆਪਾਂ ਇੱਥੇ। ਬਾਕੀ ਜਿਵੇਂ ਨਾਂ ਪਰਪਲ ਕਿੱਡ, ਉਸੇ ਤਰ੍ਹਾਂ ਹੀ ਡੈਕੋਰੇਸ਼ਨ ਕੀਤੀ ਹੋਈ ਹੈ, ਸਾਰਾ ਸੈਟਅਪ ਪਰਪਲ ਪਰਪਲ ਕੀਤਾ ਹੋਇਆ।
ਪਰਪਲ ਪਰਪਲ ਸੋਹਣਾ ਲੱਗਦਾ ਵੈਸੇ।
ਤੇ ਹਰਮਨ ਕਹਿੰਦਾ ਮੈਂ ਪਹਿਲਾਂ ਕਰੋਕਸ ਲੈਣੇ ਆ, ਤੇ ਇਹਨੂੰ ਆਹ ਬਲੂ ਕਲਰ ਦੇ ਕਰੋਕਸ ਪਸੰਦ ਆਏ ਆ। ਪਾ ਕੇ ਦੇਖ ਬੱਚੇ ਕਿਵੇਂ ਆਉਂਦੇ, ਠੀਕ ਆ? ਪਾ ਕੇ ਦੇਖੋ। ਹਰਮਨ ਦੀ ਸ਼ਾਪਿੰਗ ਹੋ ਗਈ ਹੈ। ਤੇ ਇੱਧਰ ਜੱਪ ਆਪਣੀ ਸ਼ਾਪਿੰਗ ਵਿੱਚ ਬਿਜ਼ੀ ਹੋਈ ਪਈ ਹੈ, ਮੈਨੂੰ ਪਸੰਦ ਨਹੀਂ ਆ ਰਿਹਾ ਵੀ ਕੀ ਲਵਾਂ ਤੇ ਕੀ ਨਾ ਲਵਾਂ।
ਪਾਇਆ ਤਾਂ ਹੈ ਪਿੰਕ।
ਜੱਪ ਕੁਛ ਆਇਆ ਪਸੰਦ ਹੈਂ?
ਜਪ
ਤੇ ਆਖਿਰਕਾਰ ਜੱਪ ਨੇ ਭਕਾਈ ਭਕੂਈ ਕਰਕੇ ਨਾ ਕਰੋਕਸ ਪਸੰਦ ਕਰ ਲਏ ਆ। ਕਹਿੰਦੀ ਚਲੋ ਜੱਪ ਹਰਮਨ ਨੇ ਕਰੋਕਸ ਲਏ ਆ ਤੇ ਫਿਰ ਮੈਂ ਵੀ ਕਰੋਕਸ ਹੀ ਲੈ ਲੈਂਦੀ ਹਾਂ, ਠੀਕ ਹੈ।
ਜਪ ਨੂੰ ਕੱਪੜੇ ਕੋਈ ਨਹੀਂ ਪਸੰਦ ਆਏਗੇ।
ਤੇ ਲਓ ਜੀ ਸ਼ਾਪਿੰਗ ਕੰਪਲੀਟ ਹੈ। ਹਰਮਨ ਨੇ ਕਰੋਕਸ ਪਾ ਲਏ ਆ, ਜਿਹੜੇ ਪੁਰਾਣੇ ਸੀਗੇ ਉਹ ਬੈਗ 'ਚ ਪਾ ਲਏ ਆ। ਇੰਨਾ ਚਾਅ ਇਹਨੂੰ ਨਵੇਂ ਸੈਂਡਲਾਂ ਦਾ। ਚਲੀਏ। ਤੇ ਜੱਪ ਨੇ ਜਿੱਦ ਕੀਤੀ ਸੀਗੀ ਤੇ ਅਸੀਂ ਚਲੇ ਗਏ ਸੀ ਅੰਦਰ ਸਵੀਟ ਡ੍ਰੀਮਸ ਦੇ, ਤੇ ਜਾ ਕੇ ਪਤਾ ਕੀਤਾ, ਕਹਿੰਦੇ ਬੱਚਿਆਂ ਵਾਸਤੇ ਹੈ ਨਹੀਂ ਇੱਥੇ। ਤੇ ਇਹਦਾ ਮੂੰਹ ਦੇਖੋ ਕਿਵੇਂ ਹੋ ਗਿਆ। ਕਹਿੰਦੇ ਵੀ ਹਾਂ, ਤੇ ਹੁਣ ਕਹਿ ਰਹੀ ਹੈ, ਮੈਂ ਕਹਿੰਦੀ ਅਮਰੀਕਨ ਟੂਰਿਸਟਰ 'ਚ ਜਾ ਕੇ ਦੇਖਣਾ ਵੀ ਕੀ ਕੁਛ ਇੱਥੇ, ਤੇ ਜਿੱਦ ਬਹੁਤ ਕਰਦੇ ਆ ਬੱਚੇ।
ਜੱਪ ਦੀ ਇੱਥੇ ਦਾਲ ਨਹੀਂ ਗਲੀ।
ਚਲੋ ਆਪਾਂ ਗੇੜਾ ਕੱਢਿਆ ਹੁਣ ਇੱਕ ਵਾਰੀ। ਇਹ ਬੈਗ ਦੇਖ ਕੇ ਰੰਗ ਬਰੰਗੇ ਜੇ ਨਾ, ਤੇ ਅੰਦਰ ਵੜ ਜਾਂਦੇ ਆ ਬੱਚੇ। ਕਿਵੇਂ ਜੱਪ, ਕੁਛ ਆ ਰਿਹਾ ਪਸੰਦ? ਹੂੰ
ਮੈਂ ਵੀ ਬੈਗ ਲੈਣੇ ਹੈ, ਮੇਰਾ ਵੀ।
ਬੈਗ ਲੈਣੇ ਆ? ਪੜ੍ਹਦਾ ਤਾਂ ਹੈ ਨਹੀਂ ਤੂੰ।
ਸਕੂਲੇ ਦਾ ਪੜਦਾ।
ਸਕੂਲੇ ਪੜ੍ਹਦਾ? ਅੱਛਾ।
ਤੇ ਇਹ ਹੈ ਜੀ ਅਮਰੀਕਨ ਟੂਰਿਸਟਰ ਦਾ ਸ਼ੋਰੂਮ, ਤੇ ਬੈਗ ਦੀ ਕਿੰਨੀ ਵੈਰਾਈਟੀ ਪਈ ਹੈ ਦੇਖ ਲਓ। ਇੱਥੇ ਚੱਲ ਰਿਹਾ ਜੀ ਫਿਫਟੀ ਅਪ ਟੂ ਫਿਫਟੀ ਪਰਸੈਂਟ ਤੱਕ ਡਿਸਕਾਊਂਟ ਬੈਗ ਤੇ, ਟਰੋਲੀ ਬੈਗ ਤੇ। ਤੇ ਜੋ ਸਕੂਲ ਬੈਗਸ ਨੇ ਉਹਨਾਂ 'ਤੇ ਡਿਸਕਾਊਂਟ ਹੈਗਾ ਜੀ ਟਵੰਟੀ ਪਰਸੈਂਟ। ਤੇ ਬੈਗ ਦੀ ਵੈਰਾਈਟੀ ਬਹੁਤ ਸੋਹਣੀ ਸੋਹਣੀ ਹੈ, ਤੇ ਪਰ ਅਸੀਂ ਜੱਪ ਨੂੰ ਕਹਿ ਦੇ ਬਰਥਡੇ 'ਤੇ ਲੈ ਕੇ ਦੇਵਾਂਗੇ ਉਹਨੂੰ ਬੈਗ, ਤਾਂ ਪਸੰਦ ਆ ਗਿਆ ਸੀਗਾ, ਤੇ ਪਰ ਅਗਲੇ ਮਹੀਨੇ ਇਹਦਾ ਬਰਥਡੇ ਆ, ਇਹਨੂੰ ਬਰਥਡੇ 'ਤੇ ਗਿਫਟ ਦੇ ਦਾਂਗੇ ਬੈਗ। ਤੇ ਸਾਡੀ ਦੂਜੀ ਫੈਮਿਲੀ ਆ ਗਈ ਇੱਥੇ, ਨਾਲ ਬੱਚੇ ਤੇ ਭਾਬੀ ਹੋਰੀ ਤੇ ਭਰਾ ਹੋਰੀ।
ਘੁੰਮਦੇ ਘੁਮਾਉਂਦੇ ਵੀ ਪਹੁੰਚ ਗਏ ਇੱਥੇ ਮਾਰਕੀਟ।
ਲਓ ਜੀ, welcome welcome, ਕੈਸੇ ਹੋ ਤੁਸੀਂ? ਕਿੱਥੇ ਘੁੰਮ ਕੇ ਆਏ ਹੋ?
ਕਿਲੇ ਫਿਰ ਸਿੱਧੂ ਬਾਜ਼ਾਰ ਸਾਰਾ।
ਅੱਛਾ ਕਿਲ੍ਹਾ, ਅੱਛਾ ਕਿਲ੍ਹਾ ਸਾਹਿਬ ਗੁਰਦੁਆਰਾ, ਆਈਸਕ੍ਰੀਮ ਖਾ ਕੇ ਆਏ ਹੋ, ਪਕੌੜੇ ਵੀ ਖਾ ਆਏ ਹੋ।
ਜਾ ਕੇ ਆਏ ਆ, ਫਿਰ ਪਕੌੜੇ ਖਾਦੇ, ਪਨੀਰ ਪਕੌੜੇ।
ਤੇ ਤੇਰੀ ਐਨਕਾਂ ਤੇ ਠੰਡ ਜੰਮ ਗਈ ਆ।
ਉਹ ਮੈਂ ਪਹਾੜਾਂ ਤੋਂ ਆਇਆ।
ਤੇ ਤੇਰੀ ਮੰਮੀ?
ਅੱਛਾ ਪਹਾੜਾਂ ਤੋਂ ਆਏ।
ਤੇ ਮਾਰਕੀਟ ਦੇ ਵਿੱਚ ਯਾਰ ਪੂਰਾ ਵਧੀਆ ਮਾਹੌਲ ਬਣਿਆ ਹੋਇਆ ਨਾ। ਤੇ ਪਹਿਲਾਂ ਇੱਥੇ ਖਾਣ ਪੀਣ ਵਾਸਤੇ ਮੈਕਡੀ ਸੀ, ਕੇ ਐਫ ਸੀ ਸੀ, ਤੇ ਉਸ ਤੋਂ ਇਲਾਵਾ ਜੇ ਮੰਨ ਲਓ ਕਿਸੇ ਨੇ ਡਿਨਰ ਕਰਨਾ ਜਾਂ ਲੰਚ ਕਰਨਾ ਨਾ ਯਾਰ ਦੂਰ ਜਾਣਾ ਪੈਂਦਾ ਸੀਗਾ। ਤੇ ਆ ਮੇਰੇ ਖਿਆਲ 'ਚ ਕੁਛ ਕੁ ਦਿਨ ਹੋਏ ਆ ਪਿੱਛੇ ਨਾ ਬੀਕਾਨੇਰ ਵਾਲਾ ਖੁੱਲ੍ਹ ਗਿਆ, ਤੇ ਇੱਥੇ ਅੱਛਾ ਆਪਾਂ ਲੰਚ ਕਰ ਸਕਦੇ ਹਾਂ, ਡਿਨਰ ਕਰ ਸਕਦੇ ਹਾਂ। ਯਾਰ ਬਹੁਤ ਹੀ ਪਲੱਸ ਪੁਆਇੰਟ ਹੈ ਮਾਰਕੀਟ ਵਾਸਤੇ। ਤੇ ਤੁਹਾਨੂੰ ਪਤਾ ਯਾਰ ਬਰਗਰ ਖਾ ਕੇ, ਪੀਜ਼ੇ ਖਾ ਕੇ ਨਾ ਯਾਰ ਭੁੱਖ ਨਹੀਂ ਮਿਟਦੀ ਜਿੰਨਾ ਚਿਰ ਆਪਾਂ ਰੋਟੀ ਵਗੈਰਾ ਨਾ ਖਾਈਏ। ਤੇ ਇੱਥੇ ਇਹਨਾਂ ਦੀ ਵੈਰਾਈਟੀ ਬਹੁਤ ਹੈ। ਤੇ ਅੱਜ ਆਪਾਂ ਇੱਥੇ ਹੀ ਜਾਵਾਂਗੇ ਅੰਦਰ ਤੇ ਕਰਾਂਗੇ ਟਰਾਈ ਇਹਨਾਂ ਦੇ ਕੀ ਕੁਝ ਮਿਲਦਾ। ਤੇ ਅੰਦਰ ਰਸ਼ ਬਹੁਤ ਹੋਇਆ ਪਿਆ ਇਹਨਾਂ ਦੇ ਯਾਰ, ਤੇ ਬੈਠਣ ਨੂੰ ਮੇਰੇ ਖਿਆਲ ਸੀਟ ਸਾਨੂੰ ਮਸਾਂ ਹੀ ਮਿਲੂਗੀ। ਤੇ ਬਾਕੀ ਕਰਦੇ ਹਾਂ ਟਰਾਈ।
ਅਸੀਂ ਵੈਸੇ ਜਦੋਂ ਦੇ ਆਏ ਆ ਨਾ, ਅਸੀਂ ਦੇਖਿਆ ਨਹੀਂ ਵੀ ਇਹਨਾਂ ਦੀ ਕੋਈ ਸੀਟ ਖਾਲੀ ਹੋਊਗੀ, ਉਦੋਂ ਦਾ ਹੀ ਫੁੱਲ ਹੈ।
ਓਹੋ, ਅਸੀਂ ਅੰਦਰ ਤਾਂ ਐਂਟਰ ਕਰ ਗਏ ਆ ਤੇ ਬਾਈ ਨੇ ਦੱਸਿਆ ਇੱਥੇ ਵੇਟਿੰਗ ਚੱਲ ਰਹੀ ਹੈ ਵੀਰੇ, ਅੱਧਾ ਪੌਣਾ ਘੰਟਾ ਲੱਗ ਜੂ ਵੇਟਿੰਗ। ਤੇ ਇੰਨਾ ਜ਼ਿਆਦਾ ਰਸ਼ ਹੋਇਆ ਪਿਆ ਸਾਰੇ ਪਾਸੇ, ਤੇ ਸਾਰੇ ਟੇਬਲ ਆਲਰੇਡੀ ਬੁੱਕ ਹੈ।
ਐਦਾਂ ਵੀ ਹੈਗਾ ਨਾ, ਕਿਉਂਕਿ ਮਾਰਕੀਟ ਦੇ ਵਿੱਚ ਕੋਈ ਵੀ ਹੈ ਨਹੀਂਗਾ, ਹਾਂ,
ਬਸ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ ਨਾ, ਮਾਰਕੀਟ ਦੇ ਵਿੱਚ ਖਾਣ ਪੀਣ ਵਾਲੀ ਚੰਗਾ ਕੋਈ ਰੈਸਟੋਰੈਂਟ ਹੈ ਨਹੀਂ ਸੀਗਾ, ਨਾਲੇ ਕਾਫੀ ਆਈਟਮਾਂ ਹੈਗੀਆਂ, ਤੇ ਉਸੇ ਕਰਕੇ ਰਸ਼ ਇੰਨਾ ਹੋਇਆ ਪਿਆ।
ਖਾਣ ਪੀਣ ਦੀ ਕੋਈ ਹੈ ਨਹੀਂ ਕੋਈ ਸ਼ੌਪ, ਰੈਸਟੋਰੈਂਟ।
ਇੱਕ ਸੰਡੇ, ਅੱਜ ਸੰਡੇ ਕਰਕੇ ਵੀ ਫਰਕ ਪੈਂਦਾ।
ਹਾਂਜੀ, ਅਸੀਂ ਦੇਖਦੇ ਹਾਂ
ਤੇ ਹੁਣ ਬਾਹਰ ਚੱਲਦੇ ਹਾਂ, ਕੁਛ ਹੋਰ ਦੇਖਦੇ ਹਾਂ, ਕੁਛ ਹੋਰ ਟਰਾਈ ਕਰਦੇ ਹਾਂ। ਇਹ ਹੈ ਜੀ ਬੀਕਾਨੇਰ ਵਾਲਾ। ਤੇ ਆਖਰੀਕਾਰ ਅਸੀਂ ਬਾਹਰ ਆ ਗਏ ਇੱਥੋਂ, ਤੇ ਅੱਧਾ ਪੌਣਾ ਘੰਟਾ ਕੌਣ ਵੇਟ ਕਰੂਗਾ ਯਾਰ। ਤੇ ਬੀਕਾਨੇਰ ਵਾਲਿਆਂ ਦੇ ਯਾਰ ਭੀੜ ਬਾਹਲੀ ਸੀ ਨਾ, ਤੇ ਭੁੱਖ ਵੀ ਬਹੁਤ ਲੱਗੀ ਪਈ ਹੈ। ਤੇ ਆਖਰੀਕਾਰ ਫਿਰ ਸਾਨੂੰ ਇੱਥੇ ਆਉਣਾ ਪੈ ਗਿਆ, ਤੇ ਇੱਥੇ ਆਏ ਆ ਹੁਣ, ਇੱਥੇ ਕੁਝ ਖਾਂਦੇ ਪੀਂਦੇ ਆ।
ਤੇ ਅਸੀਂ ਆਰਡਰ ਕਰ ਰਹੇ ਹਾਂ ਆਪਣਾ।
ਆਹ ਆ ਗਿਆ ਜੀ,
ਬੱਚਿਆਂ ਨੂੰ ਪਸੰਦ ਨਹੀਂ ਆ ਰਿਹਾ, ਆਹ ਚੀਜ਼ ਲੈਣੀ, ਆਹ ਚੀਜ਼ ਲੈਣੀ ਹੈ।
ਠੀਕ ਹੈ।
ਫਾਈਨਲੀ ਹੋ ਹੀ ਗਿਆ ਸਾਡਾ ਆਰਡਰ।
Civil service.
ਲਓ ਜੀ, ਸਾਡਾ ਆਰਡਰ ਹੋ ਗਿਆ। ਤੇ ਲਓ ਜੀ, ਆਰਡਰ ਆ ਗਿਆ ਸਾਡਾ, ਕਰਦੇ ਹਾਂ ਚੈੱਕ। ਤੇ ਇਹਨਾਂ ਦੀ ਸਰਵਿਸ ਪੂਰੀ ਫਾਸਟ ਹੈ, ਜਲਦੀ ਆ ਗਿਆ ਆਰਡਰ।
ਹੂੰ, ਜਲਦੀ ਆ ਗਿਆ।
ਠੀਕ ਹੈ। ਚਲੋ ਜੀ, ਬਰਗਰ ਸ਼ਰਗਰ ਖਾ ਲਏ ਅਸੀਂ, ਤੇ ਆਹ ਪਾਤਾ ਸਾਰਾ ਖਲਾਰਾ।
ਇੱਥੇ ਮਾਰਕੀਟ ਦੇ ਵਿੱਚ ਆ ਕੇ ਟਾਈਮ ਦਾ ਪਤਾ ਹੀ ਨਹੀਂ ਲੱਗਦਾ ਕਦੋਂ ਸਪੈਂਡ ਹੋ ਗਿਆ, ਕਿੰਨਾ ਹੋ ਗਿਆ।
ਬਿਲਕੁਲ ਸਹੀ ਗੱਲ ਹੈ ਜੀ। ਅਸੀਂ ਸਿਰਫ ਇੱਥੇ ਵਲੌਗ ਬਣਾਉਣਾ ਹੀ ਸੀ ਅੱਜ, ਤੇ ਨਾਲ ਨਾਲ ਸਾਡੀ ਸ਼ੋਪਿੰਗ ਹੋ ਗਈ ਹੈ, ਤੇ ਬੱਚਿਆਂ ਨੇ ਖਾ ਪੀ ਲਿਆ, ਤੇ ਪੇਟ ਪੂਜਾ ਵੀ ਹੋ ਗਈ ਹੈ।
ਸ਼ਾਪਿੰਗ ਵੀ ਹੋ ਗਈ। ਫਿਰ ਸਾਨੂੰ ਮੈਕਡੀ ਦੇ ਹੀ ਜਾਣਾ ਪਿਆ, ਉੱਥੇ ਹੀ ਬਰਗਰ ਬਰਗਰ ਰੈਪ ਵਗੈਰਾ ਖਾਣੇ ਪਏ।
ਤੇ ਬਰਗਰ ਸ਼ਰ ਬਰਗਰ ਸ਼ਰਗਰ ਜਿਹਾ ਖਾ ਲਿਆ ਤੇ ਬਸ। ਤੇ ਇੱਧਰ ਹਜੇ ਵੀ ਚੱਲ ਰਿਹਾ ਜੀ ਟੀਵੀ, ਤੇ ਮੈਚ ਚੱਲ ਰਿਹਾ ਕ੍ਰਿਕਟ ਦਾ। ਇਹ ਸੀ ਸਾਡਾ ਅੱਜ ਦਾ tour green city square market Dabwali road Bathinda ਦਾ। ਤੇ ਅਸੀਂ ਘੁੰਮ ਲਿਆ, ਫਿਰ ਲਿਆ, ਖਾ ਪੀ ਲਿਆ, ਸ਼ੋਪਿੰਗ ਕਰ ਲਈ ਵਧੀਆ।
ਆਈਜ਼।
ਦੀਦੀ ਨੇ ਇੱਕ ਨਾ ਟੀ-ਸ਼ਰਟ ਪਸੰਦ ਕੀਤਾ ਸੀਗਾ, ਹੈ ਨਾ, ਮੈਂ ਤਾਂ ਪਸੰਦ ਕੀਤਾ ਸੀਗਾ ਅਤੇ ਉਹ ਨਾ ਛੇ ਸਾਲ ਦੇ ਹੈ ਨਾ ਪਾ ਸਕਦੇ ਸੀ।
ਅੱਛਾ, ਤੇ ਇਨ ਸਾਡੇ ਬੱਚਿਆਂ ਦੀ ਵੀ ਸ਼ਾਪਿੰਗ ਹੋ ਗਈ ਆ ਤੇ ਅਮਰਤ ਦੀ ਵੀ ਸ਼ਾਪਿੰਗ ਹੋ ਗਈ ਆ, ਪਰ ਮੇਰੀ ਰਹਿ ਗਈ ਹੈ। ਚਲੋ ਆਪਾਂ ਫਿਰ ਕਿਸੇ ਦਿਨ ਕਰ ਲਾਂਗੇ।
ਇਹ ਵੀ ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਹੋ ਜਿਹੀ ਲੱਗੀ।
ਤੇ ਹੁਣ ਕਾਫੀ ਟਾਈਮ ਹੋ ਗਿਆ, ਮੇਰੇ ਖਿਆਲ 'ਚ ਸਵਾ ਨੌ ਹੋ ਚੱਲੇ ਆ, ਤੇ ਹੁਣ ਅਸੀਂ ਘਰਾਂ ਨੂੰ ਜਾਂਦੇ ਹਾਂ।
ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡਾ ਮਾਰਕੀਟ ਦਾ ਟੂਰ ਕਿਵੇਂ ਦਾ ਲੱਗਿਆ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਤਦ ਤੱਕ ਲਈ ਸਤਿ ਸ੍ਰੀ ਅਕਾਲ।